ਸਕੂਲਾਂ ਵਿੱਚ ਜਾ ਕੇ ਮਿਡ ਡੇ ਮੀਲ ਦੇ ਬਣ ਰਹੇ ਭੋਜਨ ਦੀਆਂ ਦਾਲਾਂ ਵਿੱਚੋਂ ਟਮਾਟਰ ਲੱਭਣ ਵਾਲੇ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਨੂੰ ਪਿਛਲੇ 20 ਮਹੀਨੇ ਤੋਂ ਉੱਪਰ ਤੋਂ ਆਪਣਾ ਮਹਿਕਮਾ ਹੀ ਨਹੀਂ ਲੱਭਿਆ। ਕੁਲਦੀਪ ਸਿੰਘ ਧਾਲੀਵਾਲ ਦੋ ਮਹਿਕਮਿਆਂ ਦੇ ਮੰਤਰੀ ਸਨ, ਇੱਕ NRI affair ਤੇ ਇੱਕ ਪ੍ਰਸ਼ਾਸਨਿਕ ਸੁਧਾਰ। ਪ੍ਰਸ਼ਾਸਨਿਕ ਸੁਧਾਰ ਜਿਹੜਾ ਮਹਿਕਮਾ ਸੀ, ਅਸਲ ਦੇ ਵਿੱਚ ਉਹਦਾ ਕੋਈ ਵਜੂਦ ਹੀ ਨਹੀਂ ਸੀ ਜਿਹਦੇ ਉਹ ਮੰਤਰੀ ਬਣੇ ਰਹੇ। ਦਾਲਾਂ ਵਿੱਚੋਂ ਟਮਾਟਰ ਲੱਭਣ ਤਾਂ ਉਹ ਚਲੇ ਗਏ, ਪਰ ਆਪਣਾ ਮਹਿਕਮਾ ਉਹਨਾਂ ਨੇ ਕਦੇ ਲੱਭਿਆ ਹੀ ਨਹੀਂ। ਬਸ ਨਾਮ ਅਗਰ ਇੱਕ ਜਿਵੇਂ ਕਹਿ ਦਿੰਦੇ ਆ ਪੰਜਾਬੀ ਦੇ ਵਿੱਚ ਇੱਕ ਪੂਛ ਕੇ NRI affair ਤੇ ਪ੍ਰਸ਼ਾਸਨਿਕ ਸੁਧਾਰ ਲਗਾ ਕੇ ਜ਼ਰੂਰ ਫਿਰਦੇ ਰਹੇ, ਪਰ ਪ੍ਰਸ਼ਾਸਨਿਕ ਸੁਧਾਰ ਨਾਮ ਦਾ ਮਹਿਕਮਾ ਹੀ ਨਹੀਂ ਸੀ। ਉਹਦਾ ਕੋਈ ਦਫ਼ਤਰ, ਉਹਦਾ ਕੋਈ ਸੈਕਟਰੀ, ਉਹਦਾ ਕੋਈ ਮੁਲਾਜ਼ਮ, ਉਹਦਾ ਕੋਈ ਸੇਵਾਦਾਰ, ਉਹਦਾ ਕੋਈ ਵਜੂਦ ਨਹੀਂ ਸੀ। ਤੇ ਬੀਤੇ ਦਿਨੀ ਪੰਜਾਬ ਸਰਕਾਰ ਨੇ ਫਿਰ ਉਹ ਮਹਿਕਮਾ ਬੰਦ ਕਰਕੇ ਤੇ ਕੁਲਦੀਪ ਸਿੰਘ ਧਾਲੀਵਾਲ ਤੋਂ ਮਹਿਕਮਾ ਵਾਪਸ ਲੈ ਲਿਆ। ਤਾਂ ਹੁਣ ਸਵਾਲ ਖੜਾ ਹੁੰਦਾ ਹੈ ਕਿ ਇਹੋ ਜਿਹੇ ਸਾਡੇ ਮੰਤਰੀ ਨੇ ਜਿਨ੍ਹਾਂ ਨੂੰ ਇਹ ਨਹੀਂ ਪਤਾ ਕਿ ਜਿਹੜਾ ਮਹਿਕਮਾ ਸਾਨੂੰ ਦਿੱਤਾ ਗਿਆ ਉਹ ਅਸਲ 'ਚ ਮਹਿਕਮਾ ਹੈ ਵੀ ਕਿ ਨਹੀਂ। ਨਾਲ ਹੀ ਇਹ ਗੱਲ ਹੋਰ ਸਵਾਲ ਖੜਾ ਹੁੰਦਾ ਹੈ ਕਿ ਉਹਨਾਂ ਕੋਲ ਪ੍ਰਸ਼ਾਸਨਿਕ ਸੁਧਾਰ ਦਾ ਮਹਿਕਮਾ ਸੀ, ਕੀ ਉਹਨਾਂ ਨੇ ਕੋਈ ਮੀਟਿੰਗ ਹੀ ਨਹੀਂ ਸੱਦੀ? ਕੀ ਉਹਨਾਂ ਨੇ ਕੋਈ ਉਹਦੇ ਤੇ ਕੋਈ ਅਫਸਰਾਂ ਦੇ ਨਾਲ ਗੱਲਬਾਤ ਹੀ ਨਹੀਂ ਕੀਤੀ? ਕੀ ਉਹਨਾਂ ਨੇ ਪ੍ਰਸ਼ਾਸਨ ਨੂੰ ਸੁਧਾਰਨ ਦੇ ਲਈ ਕੋਈ ਕਦਮ ਹੀ ਨਹੀਂ ਉਠਾਏ? ਇਹਦਾ ਮਤਲਬ ਇੱਥੋਂ ਇੱਕ ਇਹ ਵੀ ਸਪਸ਼ਟ ਹੁੰਦਾ ਕਿ ਮੰਤਰੀ ਜਿਹੜੇ ਵੀ ਸਾਡੇ ਹੁੰਦੇ ਆ, ਕੋਈ ਇਹ ਸਰਕਾਰ ਜਾਂ ਪਿਛਲੀਆਂ ਸਰਕਾਰਾਂ ਦੇ, ਸਭ ਦੇ ਹੀ ਉਹ ਇੱਕ ਚਿਹਰੇ ਹੁੰਦੇ ਆ, ਕੰਮ ਪਿੱਛੇ ਅਫਸਰਸ਼ਾਹੀ ਕਰੀ ਜਾਂਦੀ ਹੁੰਦੀ ਆ, ਉਹਨਾਂ ਨੂੰ ਕੁਝ ਨਹੀਂ ਪਤਾ ਹੁੰਦਾ। ਫਾਈਲਾਂ ਤੇ ਸਾਈਨ ਜਿੱਥੇ ਉਹਨਾਂ ਦੇ ਹੋਣੇ ਆ ਹੋ ਜਾਂਦੇ ਆ, ਨਹੀਂ ਤਾਂ ਇਸੇ ਤਰੀਕੇ ਨਾਲ ਕੰਮ ਚੱਲਦਾ ਰਹਿੰਦਾ। ਤਾਂ ਹੁਣ ਇਹੀ ਕੁਲਦੀਪ ਸਿੰਘ ਧਾਲੀਵਾਲ ਨੇ ਕੀਤਾ। ਬੜੀਆਂ ਵੱਡੀਆਂ ਵੱਡੀਆਂ ਗੱਲਾਂ ਮਾਰਦੇ ਨੇ, ਬੜਾ ਵੱਡੇ ਵੱਡੀਆਂ ਚੀਜ਼ਾਂ ਤੇ ਕੰਮ ਕਰਦੇ ਨੇ। ਪਹਿਲਾਂ ਉਹਨਾਂ ਕੋਲ ਖੇਤੀਬਾੜੀ ਮਹਿਕਮਾ ਹੁੰਦਾ ਸੀ, ਫਿਰ ਖੋਹ ਲਿਆ ਗਿਆ ਸੀ ਤੇ ਉਹਨਾਂ ਨੂੰ NRI affair ਤੇ ਪ੍ਰਸ਼ਾਸਕੀ ਸੁਧਾਰ ਮਹਿਕਮਾ ਉਹਨਾਂ ਕੋਲ ਰਹਿ ਗਿਆ ਸੀ। ਪਰ ਜਿਹੜਾ ਮਹਿਕਮਾ ਉਹਨਾਂ ਕੋਲ ਰਹਿ ਗਿਆ ਸੀ, 20 ਮਹੀਨੇ ਤੋਂ ਬਾਅਦ ਪਤਾ ਲੱਗਿਆ ਕਿ ਉਹ ਤਾਂ ਮਹਿਕਮੇ ਦਾ ਕੋਈ ਵਜੂਦ ਹੀ ਨਹੀਂ ਹੈ। ਸੋ ਕੁਲਦੀਪ ਸਿੰਘ ਧਾਲੀਵਾਲ ਜਿਹੜੇ ਮਹਿਕਮੇ ਦੇ ਮੰਤਰੀ ਰਹੇ, ਉਹ ਮਹਿਕਮਾ ਹੀ ਨਹੀਂ। ਤਾਂ ਹੁਣ ਸਵਾਲ ਇੱਥੇ ਵੀ ਖੜਾ ਹੁੰਦਾ ਕਿ ਉਹਨਾਂ ਨੇ ਫਿਰ ਸੁਧਾਰ ਕਿਹੜੇ ਕੀਤੇ, ਕੰਮ ਕੀ ਕੀਤਾ ਉਹ ਮਹਿਕਮੇ ਦਾ? ਇਸੇ ਤਰੀਕੇ ਨਾਲ ਉਹ NRI affair ਦਾ ਕੰਮ ਕਰ ਰਹੇ ਹੋਣਗੇ, ਉਹਨਾਂ ਨੂੰ ਪਤਾ ਹੀ ਨਹੀਂ ਹੋਣਾ ਕਿ ਕੰਮ ਕਰਨਾ ਕੀ ਹੈ। ਹਾਲਾਂਕਿ NRI affair ਮਹਿਕਮਾ ਹੈ, ਪਰ ਜਿਹੜੇ ਮਹਿਕਮੇ ਦੇ ਉਹ ਦੂਜਾ ਜਿਹੜਾ ਮਹਿਕਮਾ ਉਹਨਾਂ ਕੋਲ ਸੀ, ਉਹ ਤਾਂ ਮਹਿਕਮਾ ਹੀ ਨਹੀਂ ਹੈ। ਤਾਂ ਇੱਥੋਂ ਇੱਕ ਗੱਲ ਕਲੀਅਰ ਹੁੰਦੀ ਹੈ ਕਿ ਸਾਡੇ ਮੰਤਰੀ ਸੰਤਰੀ ਸਿਰਫ ਨਾਮ ਦੇ ਚਿਹਰੇ ਅੱਗੇ ਹੁੰਦੇ ਨੇ, ਪਿੱਛੇ ਕੰਮ ਕਰਨ ਵਾਲੇ ਕੁਝ ਹੋਰ ਹੁੰਦੇ ਨੇ। ਤੇ ਆਮ ਆਦਮੀ ਪਾਰਟੀ ਤਾਂ ਇਹ ਗੱਲ ਉੱਠਦੀ ਰਹਿੰਦੀ ਹੈ ਕਿ ਪਿੱਛੇ ਕੰਮ ਕਰਨ ਵਾਲੇ ਦਿੱਲੀ ਵਾਲੇ ਨੇ, ਇਹ ਤਾਂ ਸਿਰਫ ਜਿਹੜੇ ਕੈਬਨਿਟ ਮੰਤਰੀ ਤਾਂ ਚਿਹਰਿਆਂ ਦੇ ਤੌਰ ਤੇ ਪੰਜਾਬੀ ਰੱਖੇ ਹੋਏ ਨੇ, ਪਿੱਛੇ ਸਾਰਾ ਪ੍ਰਬੰਧ ਦਿੱਲੀ ਵਾਲੇ ਦੇਖਦੇ ਨੇ। ਤਾਂ ਹੋ ਸਕਦਾ ਕਿ ਦਿੱਲੀ ਵਾਲੇ ਨੇ ਦੱਸਿਆ ਹੀ ਨਾ ਹੋਵੇ ਕਿ ਜਿਹੜੇ ਤੁਸੀਂ ਮਹਿਕਮੇ ਦੇ ਮੰਤਰੀ ਹੋ ਤਾਂ ਮਹਿਕਮਾ ਹੀ ਨਹੀਂ ਹੈ। ਸੋ ਇਸ ਤਰੀਕੇ ਦੀਆਂ ਚੀਜ਼ਾਂ ਵੀ ਸਾਡੇ ਦੇਸ਼ 'ਚ ਹੋ ਜਾਂਦੀਆਂ, ਇਸ ਤਰੀਕੇ ਦਾ ਕੰਮ ਵੀ ਸਾਡੇ ਦੇਸ਼ 'ਚ ਹੋ ਜਾਂਦਾ। ਜਦੋਂ ਕੈਪਟਨ ਦੀ ਸਰਕਾਰ ਸੀ ਤਾਂ ਉਦੋਂ ਵੀ ਕਹਿੰਦੇ ਆ ਕਿ ਕੈਪਟਨ ਨੇ ਕਿ ਵਿਧਾਇਕਾਂ ਨੂੰ ਕਈ ਜਿਹੜੇ ਵੱਖੋ ਵੱਖਰੇ ਕਾਰਪੋਰੇਸ਼ਨਾਂ ਦੇ ਚੇਅਰਮੈਨ ਲਾ ਦਿੱਤਾ ਸੀ, ਪਰ ਬਾਅਦ 'ਚ ਪਤਾ ਲੱਗਿਆ ਕਿ ਕਈ ਜਿਹੜੇ ਮਹਿਕਮੇ ਜਾਂ ਕਾਰਪੋਰੇਸ਼ਨ ਹੈ ਉਹ ਤਾਂ ਵਜੂਦ 'ਚ ਹੀ ਨਹੀਂ ਹੈ। ਤਾਂ ਇਸੇ ਤਰੀਕੇ ਦੇ ਨਾਲ ਕੰਮ ਹੁੰਦੇ ਰਹੇ ਆ ਪਹਿਲੀਆਂ ਸਰਕਾਰਾਂ 'ਚ। ਪਰ ਇਹ ਸਰਕਾਰ ਜਿਹੜੀ ਇਹ ਕਹਿੰਦੀ ਸੀ ਕਿ ਅਸੀਂ ਪੜ੍ਹੇ ਲਿਖਿਆਂ ਦੀ ਸਰਕਾਰ ਹੈ, ਸਾਡੀ ਇਨਕਲਾਬੀ ਸਰਕਾਰ ਹੈ, ਸਾਡੀ ਨਵੀਂ ਸਰਕਾਰ ਹੈ, ਤੇ ਮੰਤਰੀ ਸਾਹਿਬ ਵੀ ਇਹ ਕਹਿੰਦੇ ਰਹੇ ਸੀ ਕਿ ਮੈਂ ਟਮਾਟਰ ਤੱਕ ਲੱਭਦਾ ਸਬਜ਼ੀਆਂ ਦੇ ਵਿੱਚੋਂ, ਪਰ ਆਪਣੇ ਮਹਿਕਮੇ ਦੀ ਅਣਹੋਂਦ ਦਾ 20 ਮਹੀਨੇ ਬਾਅਦ ਪਤਾ ਲੱਗਿਆ।
ਕਿਹੜਾ ਪ੍ਰਸ਼ਾਸਨ ਸੁਧਾਰ ਕੀਤਾ ਇਹ ਵੀ ਪਤਾ ਨਹੀਂ, ਉਹ ਮਹਿਕਮੇ ਦਾ ਦਫ਼ਤਰ ਕਿੱਥੇ ਹੈ ਇਹ ਵੀ ਪਤਾ ਨਹੀਂ, ਉਹ ਮਹਿਕਮੇ ਨੇ ਕੰਮ ਕੀ ਕੀਤਾ ਇਹ ਵੀ ਪਤਾ ਨਹੀਂ, ਪਤਾ ਕੁਝ ਵੀ ਨਹੀਂ ਤੇ ਮੰਤਰੀ ਬਣੇ ਰਹੇ ਆ। ਤਾਂ ਹੁਣ ਕੁਲਦੀਪ ਸਿੰਘ ਧਾਲੀਵਾਲ ਜਿਹੜੇ ਇੱਕ ਸੀਨੀਅਰ ਮੰਤਰੀ ਸੀ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ, ਉਹਨਾਂ ਕੋਲੇ ਇੱਕ ਮਹਿਕਮਾ ਰਹਿ ਗਿਆ ਤੇ ਉਹ ਮਹਿਕਮੇ ਦੀ ਵੀ ਕੋਈ ਵੱਡੀ ਵੈਲਿਊ ਨਹੀਂ ਹੈ। NRI affair ਦੇ ਕੋਲੇ ਕੋਈ ਵੱਡਾ ਬਜਟ ਨਹੀਂ ਹੁੰਦਾ, ਕੋਈ ਵੱਡਾ ਮਹਿਕਮਾ ਨਹੀਂ ਹੁੰਦਾ। ਬਸ ਇਹ ਜ਼ਰੂਰ ਹੈ ਕਿ ਕੁਲਦੀਪ ਸਿੰਘ ਧਾਲੀਵਾਲ ਕੋਲ ਕੈਬਨਿਟ ਰੈਂਕ ਜ਼ਰੂਰ ਹੈ, ਪਰ ਜਿਹੜਾ ਮਹਿਕਮਾ ਹੈ ਉਹ ਮਹਿਕਮੇ ਦਾ ਕੋਈ ਬਹੁਤਾ ਵਜੂਦ ਨਹੀਂ ਹੈ ਪੰਜਾਬ ਦੇ ਵਿੱਚ, ਕੋਈ ਬਹੁਤਾ ਵੱਡਾ ਆਧਾਰ ਨਹੀਂ ਹੈ। ਸਕੂਲਾਂ ਵਿੱਚ ਜਾ ਕੇ ਮਿਡ ਡੇ ਮੀਲ ਦੇ ਬਣ ਰਹੇ ਭੋਜਨ ਦੀਆਂ ਦਾਲਾਂ ਵਿੱਚੋਂ ਟਮਾਟਰ ਲੱਭਣ ਵਾਲੇ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਨੂੰ ਪਿਛਲੇ 20 ਮਹੀਨੇ ਤੋਂ ਉੱਪਰ ਤੋਂ ਆਪਣਾ ਮਹਿਕਮਾ ਹੀ ਨਹੀਂ ਲੱਭਿਆ। ਕੁਲਦੀਪ ਸਿੰਘ ਧਾਲੀਵਾਲ ਦੋ ਮਹਿਕਮਿਆਂ ਦੇ ਮੰਤਰੀ ਸਨ, ਇੱਕ NRI affair ਤੇ ਇੱਕ ਪ੍ਰਸ਼ਾਸਨਿਕ ਸੁਧਾਰ। ਪ੍ਰਸ਼ਾਸਨਿਕ ਸੁਧਾਰ ਜਿਹੜਾ ਮਹਿਕਮਾ ਸੀ, ਅਸਲ ਦੇ ਵਿੱਚ ਉਹਦਾ ਕੋਈ ਵਜੂਦ ਹੀ ਨਹੀਂ ਸੀ ਜਿਹਦੇ ਉਹ ਮੰਤਰੀ ਬਣੇ ਰਹੇ। ਦਾਲਾਂ ਵਿੱਚੋਂ ਟਮਾਟਰ ਲੱਭਣ ਤਾਂ ਉਹ ਚਲੇ ਗਏ, ਪਰ ਆਪਣਾ ਮਹਿਕਮਾ ਉਹਨਾਂ ਨੇ ਕਦੇ ਲੱਭਿਆ ਹੀ ਨਹੀਂ। ਬਸ ਨਾਮ ਅਗਰ ਇੱਕ ਜਿਵੇਂ ਕਹਿ ਦਿੰਦੇ ਆ ਪੰਜਾਬੀ ਦੇ ਵਿੱਚ ਇੱਕ ਪੂਛ ਕੇ NRI affair ਤੇ ਪ੍ਰਸ਼ਾਸਨਿਕ ਸੁਧਾਰ ਲਗਾ ਕੇ ਜ਼ਰੂਰ ਫਿਰਦੇ ਰਹੇ, ਪਰ ਪ੍ਰਸ਼ਾਸਨਿਕ ਸੁਧਾਰ ਨਾਮ ਦਾ ਮਹਿਕਮਾ ਹੀ ਨਹੀਂ ਸੀ। ਉਹਦਾ ਕੋਈ ਦਫ਼ਤਰ, ਉਹਦਾ ਕੋਈ ਸੈਕਟਰੀ, ਉਹਦਾ ਕੋਈ ਮੁਲਾਜ਼ਮ, ਉਹਦਾ ਕੋਈ ਸੇਵਾਦਾਰ, ਉਹਦਾ ਕੋਈ ਵਜੂਦ ਨਹੀਂ ਸੀ। ਤੇ ਬੀਤੇ ਦਿਨੀ ਪੰਜਾਬ ਸਰਕਾਰ ਨੇ ਫਿਰ ਉਹ ਮਹਿਕਮਾ ਬੰਦ ਕਰਕੇ ਤੇ ਕੁਲਦੀਪ ਸਿੰਘ ਧਾਲੀਵਾਲ ਤੋਂ ਮਹਿਕਮਾ ਵਾਪਸ ਲੈ ਲਿਆ। ਤਾਂ ਹੁਣ ਸਵਾਲ ਖੜਾ ਹੁੰਦਾ ਹੈ ਕਿ ਇਹੋ ਜਿਹੇ ਸਾਡੇ ਮੰਤਰੀ ਨੇ ਜਿਨ੍ਹਾਂ ਨੂੰ ਇਹ ਨਹੀਂ ਪਤਾ ਕਿ ਜਿਹੜਾ ਮਹਿਕਮਾ ਸਾਨੂੰ ਦਿੱਤਾ ਗਿਆ ਉਹ ਅਸਲ 'ਚ ਮਹਿਕਮਾ ਹੈ ਵੀ ਕਿ ਨਹੀਂ। ਨਾਲ ਹੀ ਇਹ ਗੱਲ ਹੋਰ ਸਵਾਲ ਖੜਾ ਹੁੰਦਾ ਹੈ ਕਿ ਉਹਨਾਂ ਕੋਲ ਪ੍ਰਸ਼ਾਸਨਿਕ ਸੁਧਾਰ ਦਾ ਮਹਿਕਮਾ ਸੀ, ਕੀ ਉਹਨਾਂ ਨੇ ਕੋਈ ਮੀਟਿੰਗ ਹੀ ਨਹੀਂ ਸੱਦੀ? ਕੀ ਉਹਨਾਂ ਨੇ ਕੋਈ ਉਹਦੇ ਤੇ ਕੋਈ ਅਫਸਰਾਂ ਦੇ ਨਾਲ ਗੱਲਬਾਤ ਹੀ ਨਹੀਂ ਕੀਤੀ? ਕੀ ਉਹਨਾਂ ਨੇ ਪ੍ਰਸ਼ਾਸਨ ਨੂੰ ਸੁਧਾਰਨ ਦੇ ਲਈ ਕੋਈ ਕਦਮ ਹੀ ਨਹੀਂ ਉਠਾਏ? ਇਹਦਾ ਮਤਲਬ ਇੱਥੋਂ ਇੱਕ ਇਹ ਵੀ ਸਪਸ਼ਟ ਹੁੰਦਾ ਕਿ ਮੰਤਰੀ ਜਿਹੜੇ ਵੀ ਸਾਡੇ ਹੁੰਦੇ ਆ, ਕੋਈ ਇਹ ਸਰਕਾਰ ਜਾਂ ਪਿਛਲੀਆਂ ਸਰਕਾਰਾਂ ਦੇ, ਸਭ ਦੇ ਹੀ ਉਹ ਇੱਕ ਚਿਹਰੇ ਹੁੰਦੇ ਆ, ਕੰਮ ਪਿੱਛੇ ਅਫਸਰਸ਼ਾਹੀ ਕਰੀ ਜਾਂਦੀ ਹੁੰਦੀ ਆ, ਉਹਨਾਂ ਨੂੰ ਕੁਝ ਨਹੀਂ ਪਤਾ ਹੁੰਦਾ। ਫਾਈਲਾਂ ਤੇ ਸਾਈਨ ਜਿੱਥੇ ਉਹਨਾਂ ਦੇ ਹੋਣੇ ਆ ਹੋ ਜਾਂਦੇ ਆ, ਨਹੀਂ ਤਾਂ ਇਸੇ ਤਰੀਕੇ ਨਾਲ ਕੰਮ ਚੱਲਦਾ ਰਹਿੰਦਾ। ਤਾਂ ਹੁਣ ਇਹੀ ਕੁਲਦੀਪ ਸਿੰਘ ਧਾਲੀਵਾਲ ਨੇ ਕੀਤਾ। ਬੜੀਆਂ ਵੱਡੀਆਂ ਵੱਡੀਆਂ ਗੱਲਾਂ ਮਾਰਦੇ ਨੇ, ਬੜਾ ਵੱਡੇ ਵੱਡੀਆਂ ਚੀਜ਼ਾਂ ਤੇ ਕੰਮ ਕਰਦੇ ਨੇ। ਪਹਿਲਾਂ ਉਹਨਾਂ ਕੋਲ ਖੇਤੀਬਾੜੀ ਮਹਿਕਮਾ ਹੁੰਦਾ ਸੀ, ਫਿਰ ਖੋਹ ਲਿਆ ਗਿਆ ਸੀ ਤੇ ਉਹਨਾਂ ਨੂੰ NRI affair ਤੇ ਪ੍ਰਸ਼ਾਸਕੀ ਸੁਧਾਰ ਮਹਿਕਮਾ ਉਹਨਾਂ ਕੋਲ ਰਹਿ ਗਿਆ ਸੀ। ਪਰ ਜਿਹੜਾ ਮਹਿਕਮਾ ਉਹਨਾਂ ਕੋਲ ਰਹਿ ਗਿਆ ਸੀ, 20 ਮਹੀਨੇ ਤੋਂ ਬਾਅਦ ਪਤਾ ਲੱਗਿਆ ਕਿ ਉਹ ਤਾਂ ਮਹਿਕਮੇ ਦਾ ਕੋਈ ਵਜੂਦ ਹੀ ਨਹੀਂ ਹੈ। ਸੋ ਕੁਲਦੀਪ ਸਿੰਘ ਧਾਲੀਵਾਲ ਜਿਹੜੇ ਮਹਿਕਮੇ ਦੇ ਮੰਤਰੀ ਰਹੇ, ਉਹ ਮਹਿਕਮਾ ਹੀ ਨਹੀਂ। ਤਾਂ ਹੁਣ ਸਵਾਲ ਇੱਥੇ ਵੀ ਖੜਾ ਹੁੰਦਾ ਕਿ ਉਹਨਾਂ ਨੇ ਫਿਰ ਸੁਧਾਰ ਕਿਹੜੇ ਕੀਤੇ, ਕੰਮ ਕੀ ਕੀਤਾ ਉਹ ਮਹਿਕਮੇ ਦਾ? ਇਸੇ ਤਰੀਕੇ ਨਾਲ ਉਹ NRI affair ਦਾ ਕੰਮ ਕਰ ਰਹੇ ਹੋਣਗੇ, ਉਹਨਾਂ ਨੂੰ ਪਤਾ ਹੀ ਨਹੀਂ ਹੋਣਾ ਕਿ ਕੰਮ ਕਰਨਾ ਕੀ ਹੈ। ਹਾਲਾਂਕਿ NRI affair ਮਹਿਕਮਾ ਹੈ, ਪਰ ਜਿਹੜੇ ਮਹਿਕਮੇ ਦੇ ਉਹ ਦੂਜਾ ਜਿਹੜਾ ਮਹਿਕਮਾ ਉਹਨਾਂ ਕੋਲ ਸੀ, ਉਹ ਤਾਂ ਮਹਿਕਮਾ ਹੀ ਨਹੀਂ ਹੈ। ਤਾਂ ਇੱਥੋਂ ਇੱਕ ਗੱਲ ਕਲੀਅਰ ਹੁੰਦੀ ਹੈ ਕਿ ਸਾਡੇ ਮੰਤਰੀ ਸੰਤਰੀ ਸਿਰਫ ਨਾਮ ਦੇ ਚਿਹਰੇ ਅੱਗੇ ਹੁੰਦੇ ਨੇ, ਪਿੱਛੇ ਕੰਮ ਕਰਨ ਵਾਲੇ ਕੁਝ ਹੋਰ ਹੁੰਦੇ ਨੇ। ਤੇ ਆਮ ਆਦਮੀ ਪਾਰਟੀ ਤਾਂ ਇਹ ਗੱਲ ਉੱਠਦੀ ਰਹਿੰਦੀ ਹੈ ਕਿ ਪਿੱਛੇ ਕੰਮ ਕਰਨ ਵਾਲੇ ਦਿੱਲੀ ਵਾਲੇ ਨੇ, ਇਹ ਤਾਂ ਸਿਰਫ ਜਿਹੜੇ ਕੈਬਨਿਟ ਮੰਤਰੀ ਤਾਂ ਚਿਹਰਿਆਂ ਦੇ ਤੌਰ ਤੇ ਪੰਜਾਬੀ ਰੱਖੇ ਹੋਏ ਨੇ, ਪਿੱਛੇ ਸਾਰਾ ਪ੍ਰਬੰਧ ਦਿੱਲੀ ਵਾਲੇ ਦੇਖਦੇ ਨੇ। ਤਾਂ ਹੋ ਸਕਦਾ ਕਿ ਦਿੱਲੀ ਵਾਲੇ ਨੇ ਦੱਸਿਆ ਹੀ ਨਾ ਹੋਵੇ ਕਿ ਜਿਹੜੇ ਤੁਸੀਂ ਮਹਿਕਮੇ ਦੇ ਮੰਤਰੀ ਹੋ ਤਾਂ ਮਹਿਕਮੇ ਹੀ ਨਹੀਂ ਹੈ। ਸੋ ਇਸ ਤਰੀਕੇ ਦੀਆਂ ਚੀਜ਼ਾਂ ਵੀ ਸਾਡੇ ਦੇਸ਼ 'ਚ ਹੋ ਜਾਂਦੀਆਂ, ਇਸ ਤਰੀਕੇ ਦਾ ਕੰਮ ਵੀ ਸਾਡੇ ਦੇਸ਼ 'ਚ ਹੋ ਜਾਂਦਾ। ਜਦੋਂ ਕੈਪਟਨ ਦੀ ਸਰਕਾਰ ਸੀ ਤਾਂ ਉਦੋਂ ਵੀ ਕਹਿੰਦੇ ਆ ਕਿ ਕੈਪਟਨ ਨੇ ਕਿ ਵਿਧਾਇਕਾਂ ਨੂੰ ਕਈ ਜਿਹੜੇ ਵੱਖੋ ਵੱਖਰੇ ਕਾਰਪੋਰੇਸ਼ਨਾਂ ਦੇ ਚੇਅਰਮੈਨ ਲਾ ਦਿੱਤਾ ਸੀ, ਪਰ ਬਾਅਦ 'ਚ ਪਤਾ ਲੱਗਿਆ ਕਿ ਕਈ ਜਿਹੜੇ ਮਹਿਕਮੇ ਜਾਂ ਕਾਰਪੋਰੇਸ਼ਨ ਹੈ ਉਹ ਤਾਂ ਵਜੂਦ 'ਚ ਹੀ ਨਹੀਂ ਹੈ। ਤਾਂ ਇਸੇ ਤਰੀਕੇ ਦੇ ਨਾਲ ਕੰਮ ਹੁੰਦੇ ਰਹੇ ਆ ਪਹਿਲੀਆਂ ਸਰਕਾਰਾਂ 'ਚ। ਪਰ ਇਹ ਸਰਕਾਰ ਜਿਹੜੀ ਇਹ ਕਹਿੰਦੀ ਸੀ ਕਿ ਅਸੀਂ ਪੜ੍ਹੇ ਲਿਖਿਆਂ ਦੀ ਸਰਕਾਰ ਹੈ, ਸਾਡੀ ਇਨਕਲਾਬੀ ਸਰਕਾਰ ਹੈ, ਸਾਡੀ ਨਵੀਂ ਸਰਕਾਰ ਹੈ, ਤੇ ਮੰਤਰੀ ਸਾਹਿਬ ਵੀ ਇਹ ਕਹਿੰਦੇ ਰਹੇ ਸੀ ਕਿ ਮੈਂ ਟਮਾਟਰ ਤੱਕ ਲੱਭਦਾ ਸਬਜ਼ੀਆਂ ਦੇ ਵਿੱਚੋਂ, ਪਰ ਆਪਣੇ ਮਹਿਕਮੇ ਦੀ ਅਣਹੋਂਦ ਦਾ 20 ਮਹੀਨੇ ਬਾਅਦ ਪਤਾ ਲੱਗਿਆ। ਕਿਹੜਾ ਪ੍ਰਸ਼ਾਸਨ ਸੁਧਾਰ ਕੀਤਾ ਇਹ ਵੀ ਪਤਾ ਨਹੀਂ, ਉਹ ਮਹਿਕਮੇ ਦਾ ਦਫ਼ਤਰ ਕਿੱਥੇ ਹੈ ਇਹ ਵੀ ਪਤਾ ਨਹੀਂ, ਉਹ ਮਹਿਕਮੇ ਨੇ ਕੰਮ ਕੀ ਕੀਤਾ ਇਹ ਵੀ ਪਤਾ ਨਹੀਂ, ਪਤਾ ਕੁਝ ਵੀ ਨਹੀਂ ਤੇ ਮੰਤਰੀ ਬਣੇ ਰਹੇ ਆ। ਤਾਂ ਹੁਣ ਕੁਲਦੀਪ ਸਿੰਘ ਧਾਲੀਵਾਲ ਜਿਹੜੇ ਇੱਕ ਸੀਨੀਅਰ ਮੰਤਰੀ ਸੀ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ, ਉਹਨਾਂ ਕੋਲੇ ਇੱਕ ਮਹਿਕਮਾ ਰਹਿ ਗਿਆ ਤੇ ਉਹ ਮਹਿਕਮੇ ਦੀ ਵੀ ਕੋਈ ਵੱਡੀ ਵੈਲਿਊ ਨਹੀਂ ਹੈ। NRI affair ਦੇ ਕੋਲੇ ਕੋਈ ਵੱਡਾ ਬਜਟ ਨਹੀਂ ਹੁੰਦਾ, ਕੋਈ ਵੱਡਾ ਮਹਿਕਮਾ ਨਹੀਂ ਹੁੰਦਾ। ਬਸ ਇਹ ਜ਼ਰੂਰ ਹੈ ਕਿ ਕੁਲਦੀਪ ਸਿੰਘ ਧਾਲੀਵਾਲ ਕੋਲ ਕੈਬਨਿਟ ਰੈਂਕ ਜ਼ਰੂਰ ਹੈ, ਪਰ ਜਿਹੜਾ ਮਹਿਕਮਾ ਉਹ ਮਹਿਕਮੇ ਦਾ ਕੋਈ ਬਹੁਤਾ ਵਜੂਦ ਨਹੀਂ ਹੈ ਪੰਜਾਬ ਦੇ ਵਿੱਚ, ਕੋਈ ਬਹੁਤਾ ਵੱਡਾ ਆਧਾਰ ਨਹੀਂ ਹੈ।